ਪੰਜਾਬ ਅੰਦਰ ਸਾਉਣ ਮਹੀਨੇ ਦਾ ਵਿਆਹੀਆਂ ਹੋਈਆਂ ਬੀਬੀਆਂ ਲਈ ਇੱਕ ਵਿਸ਼ੇਸ਼ ਮਹੱਤਵ ਹੁੰਦਾ ਹੈ, ਜੋ ਉਹਨਾਂ ਲਈ ਆਪਣੇ ਪੇਕਿਆਂ ਨਾਲ ਸਾਂਝ ਅਤੇ ਪਿਆਰ ਨੂੰ ਉਜਾਗਰ ਕਰਦਾ ਹੈ। ਇਸ ਕਰਕੇ ਉਹ ਸਾਉਣ ਮਹੀਨੇ ਦਾ ਸਾਲ ਭਰ ਇੰਤਜ਼ਾਰ ਵੀ ਕਰਦੀਆਂ ਹਨ ਅਤੇ ਸਾਉਣ ਮਹੀਨੇ ਨੂੰ ਆਪਣੀਆਂ ਸਖੀਆਂ, ਸਹੇਲੀਆਂ ਅਤੇ ਪਰਿਵਾਰਾਂ ਦੇ ਸੰਗ ਬੜੇ ਉਤਸ਼ਾਹਾਂ ਦੇ ਨਾਲ ਮਨਾਉਂਦੀਆਂ ਹਨ। ਇਸੇ ਤਹਿਤ ਹੀ ਅੱਜ ਪਿੰਡ ਰੁੜਕਾ ਕਲਾਂ ਵਿਖੇ ਬੀਬੀਆਂ ਵੱਲੋਂ ਸਾਰੇ ਭਾਈਚਾਰਿਆਂ ਦੇ ਸਹਿਯੋਗ ਦੇ ਨਾਲ ਪੱਤੀ ਬਾਬਾ ਬੁੱਲਾ ਕੀ ਵਿਖੇ ਸਾਉਣ ਮਹੀਨੇ ਦੇ ਸਬੰਧ ਵਿੱਚ ਮਾਲ ਪੂੜਿਆਂ ਅਤੇ ਪੂਰੀਆਂ ਦੇ ਲੰਗਰ ਲਗਾਏ ਗਏ, ਜਿਸ ਵਿੱਚ ਪਿੰਡ ਨਿਵਾਸੀ ਬੀਬੀਆਂ ਵੱਲੋਂ ਬੜੇ ਉਤਸ਼ਾਹਾਂ ਦੇ ਨਾਲ ਭਾਗ ਲਿਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬੀਬੀਆਂ ਨੇ ਦੱਸਿਆ ਕਿ ਪੱਤੀ ਬਾਬਾ ਬੁੱਲਾ ਕੀ ਦੀਆਂ ਬੀਬੀਆਂ ਵੱਲੋਂ ਸਾਉਣ ਮਹੀਨੇ ਦੇ ਸਬੰਧ ਵਿੱਚ ਅਤੇ ਸਮੂਹ ਨਗਰ ਦੀ ਸੁੱਖ ਸ਼ਾਂਤੀ ਲਈ ਅੱਜ ਇਹ ਲੰਗਰ ਲਗਾਏ ਗਏ ਹਨ, ਜਿਸ ਵਿੱਚ ਸਮੂਹ ਨਗਰ ਨਿਵਾਸੀਆਂ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ ਹੈ। ਇਸ ਮੌਕੇ ਤੇ ਬਲਜੀਤ ਕੌਰ, ਰਾਜਵੀਰ ਕੌਰ, ਗੁਰਪ੍ਰੀਤ ਕੌਰ, ਸਰਬਜੀਤ ਕੌਰ, ਨਰਿੰਦਰ ਕੌਰ, ਸੁਖਜਿੰਦਰ ਕੌਰ, ਮਨਦੀਪ ਕੌਰ, ਨਰਿੰਦਰ ਕੌਰ ਅਤੇ ਵੱਡੀ ਗਿਣਤੀ ਵਿੱਚ ਨਗਰ ਨਿਵਾਸੀ ਬੀਬੀਆਂ ਹਾਜ਼ਰ ਸਨ।
ਅਸੀਂ ਸਾਰੇ ਭਾਈਚਾਰੇ ਨੇ ਰਲ ਕੇ ਅੱਜ ਲੰਗਰ ਲਾਇਆ ਆ। ਇਹ ਲੰਗਰ ਗੁਰੂ ਨਾਨਕ ਦੇਵ ਜੀ ਦਾ ਆ। ਅਸੀਂ ਭਾਈਚਾਰੇ ਨਾਲ ਮਿਲ ਕੇ ਉਪਰਾਲਾ ਕੀਤਾ ਆ ਤੇ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਆ। ਬਸ ਏਦਾਂ ਹੀ ਭਾਈਚਾਰੇ ਦੀ ਏਕਤਾ ਬਣੀ ਰਵੇ, ਏਦਾਂ ਹੀ ਸਾਰੇ ਲਾਉਣ, ਸਾਰਾ ਭਾਈਚਾਰਾ ਇਕੱਠਾ ਹੋਵੇ। ਜਿੱਥੇ ਸਾਂਝ ਹੁੰਦੀ ਆ ਉੱਥੇ ਰੱਬ ਵਸਦਾ ਆ। ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਆ। ਅਸੀਂ ਚਾਹੁੰਦੇ ਆ ਏਦਾਂ ਹੀ ਹਰ ਸਾਲ ਕਰੀਏ। ਸੰਗਤਾਂ ਦੇ ਸਹਿਯੋਗ ਨਾਲ ਸਾਡਾ ਬਹੁਤ ਵਧੀਆ ਪ੍ਰੋਗਰਾਮ ਹੋਇਆ ਆ। ਧੰਨਵਾਦ।
ਅਸੀਂ ਸਾਰਾ ਭਾਈਚਾਰਾ ਇਕੱਠਾ ਹੋ ਕੇ ਪੱਤੀ ਬੁੱਲੇ ਕੇ ਅਹ ਜਿਹੜੇ ਕੋਲ ਦਾ ਪ੍ਰੋਗਰਾਮ ਸ਼ੁਰੂ ਕੀਤੇ ਆ, ਉਹਨਾਂ ਦੇ ਨਾਲ ਅਸੀਂ ਵੀ ਆਪਣਾ ਪ੍ਰੋਗਰਾਮ ਸ਼ੁਰੂ ਕੀਤਾ ਵੀ ਅਸੀਂ ਸਾਉਣ ਦੇ ਮਹੀਨੇ ਤੀਆਂ ਦਾ ਆਰੰਭ ਕਰੀਏ ਕਿ ਸਾਰੇ ਪਿੰਡ ਦੇ ਵਿੱਚ ਖੁਸ਼ੀ ਖੁਸ਼ੀ ਬਤੀਤ ਹੋਵੇ। ਤੇ ਅਹ, ਤੇ ਅਸੀਂ ਸਾਰੇ ਭਾਈਚਾਰੇ ਨੇ ਰਲ ਕੇ ਖੀਰ ਖੀਰ ਫਰੂਟ ਅਹ, ਦੇ ਨਾਲ ਤੀਆਂ ਛੋਲਿਆਂ ਦਾ ਲੰਗਰ ਲਾਇਆ।
ਅੱਗੇ ਵੀ ਮਨਾਉਣੇ ਕਿ ਇਸ ਵਾਰ ਕਰ ਰਹੇ ਪ੍ਰੋਗਰਾਮ?
ਇਸ ਵਾਰੀ ਸਟਾਰਟ ਕਰ ਰਹੇ ਆ। ਅੱਗੇ ਅਸੀਂ ਪਾਣੀ ਦੀ ਛਬੀਲ ਲਾਉਂਦੇ ਹੁੰਦੇ ਸੀ ਗੁਰੂ ਅਰਜਨ ਦੇਵ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਮੇਲਿਆਂ ਤਿਉਹਾਰਾਂ ਦੀ ਧਰਤੀ ਆ ਤੇ ਹਰੇਕ ਮੌਸਮ ਦੇ ਨਾਲ ਜਿਹੜੇ ਆ ਵੱਖਰੇ ਵੱਖਰੇ ਤਿਉਹਾਰ ਜਿਹੜੇ ਆ ਪੰਜਾਬ ਦੀ ਧਰਤੀ ਤੇ ਮਨਾਏ ਜਾਂਦੇ। ਅੱਜ ਨਗਰ ਰੁੜਕਾ ਕਲਾਂ ਵਿਖੇ ਜਿਹੜਾ ਸਾਉਣ ਦਾ ਮਹੀਨਾ ਆ, ਅਹ ਸਮੂਹ ਨਗਰ ਰੁੜਕਾ ਕਲਾਂ ਦੀਆਂ ਬੀਬੀਆਂ ਵੱਲੋਂ ਜਿਹੜਾ ਆ ਉਹ ਮਨਾਇਆ ਜਾ ਰਿਹਾ ਹੈਗਾ ਆ। ਅਹ ਕੀ ਕੀ ਇਹਨਾਂ ਦਾ ਪ੍ਰੋਗਰਾਮ ਆ, ਇਹ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਸਾਰਾ ਪ੍ਰੋਗਰਾਮ ਆਪਾਂ ਜਿਹੜਾ ਮਨਾਇਆ ਜਾ ਰਿਹਾ ਸਾਉਣ ਦਾ?
ਅਸੀਂ ਸਾਉਣ ਦਾ ਹੀ ਮਨਾ ਰਹੇ ਹਾਂ। ਅਸੀਂ ਪੂੜਿਆਂ ਦਾ ਲੰਗਰ ਲਾ ਰਹੇ ਹਾਂ। ਜਿੱਦਾਂ ਨਵੀਂ ਅੱਜ ਕੱਲ੍ਹ ਦਾ ਪੂੜਿਆਂ ਦਾ ਨਹੀਂ ਪਤਾ ਕਿੱਦਾਂ ਬਣਾਉਣੇ ਆ, ਇੱਥੇ ਰਲ ਕੇ ਸਾਰੇ ਭਾਈਚਾਰਾ ਇਕੱਠਾ ਹੋ ਕੇ ਸਹਿਯੋਗ ਦਿੱਤਾ ਆ। ਇਕੱਠੇ ਹੋ ਕੇ ਸਾਰੇ ਅਸੀਂ ਲੰਗਰ ਲਾ ਰਹੇ ਹਾਂ ਪੂੜਿਆਂ ਦਾ।
ਪਹਿਲਾਂ ਸਾਉਣ ਦੇ ਮਹੀਨੇ ਮਨਾਏ ਜਾਂਦੇ ਸੀਗੇ ਤੇ ਅੱਜ ਮਨਾਏ ਜਾਂਦੇ, ਕੀ ਫਰਕ ਕੀ ਪਿਆ?
ਅੱਜ ਉਹ ਤਾਂ ਠੀਕ ਆ ਭਾਈ ਆ ਸਾਂਝ ਹੋਗਾ ਤੇ ਸ਼ਾਂਤੀ ਸਾਰੇ ਬੱਚੇ
ਪੁਰਾਣੇ ਸਮੇਂ ਵਿੱਚ ਕੀ ਕਿੱਦਾਂ ਕਿੱਦਾਂ ਮਨਾਏ ਜਾਂਦੇ ਤਿਉਹਾਰ?
ਪੁਰਾਣੇ ਸਮੇਂ ਵਿੱਚ ਕੁੜੀਆਂ ਲੱਗਦੀਆਂ ਸੀ ਤੇ ਮੀਂਹ ਵੀ ਪੈਂਦੇ ਸੀ, ਮੀਂਹ ਵੀ ਕਿਤੇ ਚੱਲ ਉਹਦੇ ਵਿੱਚ ਏਦਾਂ ਸੀਗਾ, ਕੁੜੀਆਂ ਸਹੁਰਿਆਂ ਨੂੰ ਗਈਆਂ ਹੁੰਦੀਆਂ ਸੀ, ਉਹਨਾਂ ਨੂੰ ਪਾਜੀ ਹੁੰਦਾ ਸੀ, ਪਰ ਨਾ ਆਪਣੇ ਪੇਕੇ ਸਾਰੀਆਂ ਸਹੇਲੀਆਂ ਮੈਂ ਰਹਿੰਦੀਆਂ ਤੇ ਇਸ ਕਰਕੇ ਸਾਉਣ ਕੁੜੀਆਂ ਲਈ
ਅੱਜ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ, ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ?
ਬਹੁਤ ਸਾਰੀ ਸੰਗਤ ਦੇ ਨਾਲ ਬਹੁਤ ਜ਼ਿਆਦਾ।
ਸਾਨੂੰ ਬੱਤੀ ਨੇ ਪਾਸੇ ਤੋਂ ਸਾਥ ਦਾ ਕੋਈ
ਕੋਈ ਨਹੀਂ ਹੈਗਾ ਜੀ, ਘਰ ਗਿਆ।
ਸਾਰਾ ਪ੍ਰੋਗਰਾਮ ਕਰ
ਅਸੀਂ ਇਹ ਚਾਹੁੰਦੇ ਸੀ ਕਿ ਸਾਡਾ ਪੱਤੀ ਵਾਸੇ ਵਾਲੇ ਸਾਰੇ ਇਕੱਠੇ ਹੋਣ, ਸਾਰੇ ਭਾਈਚਾਰੇ ਇਕੱਠੇ ਹੋਣ, ਸਾਰੇ ਇਕੱਠੇ ਹੋ ਕੇ ਪ੍ਰੋਗਰਾਮ ਕੀਤਾ।
ਜੀ।
ਅੱਗੇ ਅਸੀਂ ਗੁਰੂ ਅਰਜਨ ਦੇਵ ਜੀ ਦੇ ਜ਼ਰੂਰ ਲਾਉਂਦੇ ਹੁੰਦੇ ਸੀ ਪ੍ਰੋਗਰਾਮ ਤੇ, ਹੁਣ ਅਸੀਂ
ਉਹ ਬਹੁਤ ਬਹੁਤ ਤੁਹਾਨੂੰ ਵਧਾਈਆਂ ਵੀ ਜਿਹੜਾ ਤੁਸੀਂ ਰਲ ਮਿਲ ਕੇ ਇਹ ਪ੍ਰੋਗਰਾਮ ਕਰ ਰਹੇ ਆ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਤਾਂ ਪੰਜਾਬ ਜਿਹੜਾ ਆ ਮੇਲੇ ਤਿਉਹਾਰ ਜਿਹੜੇ ਆ ਹਰ ਮੌਸਮ ਦੇ ਨਾਲ ਜੁੜੇ ਹੋਏ ਆ, ਤੇ ਬੀਬੀਆਂ ਵੱਲੋਂ ਅਹ, ਪਿੰਡ ਦੇ ਭਾਈਚਾਰਕ ਏਕਤਾ ਜਾਂ ਸਮੂਹ ਭਾਈਚਾਰੇ ਤੋਂ ਵੱਲੋਂ ਜਿਹੜਾ ਸਾਂਝੇ ਤੌਰ ਤੇ ਜਿਹੜਾ ਸਾਉਣ ਦਾ ਮਹੀਨਾ ਜਿਹੜਾ ਮਨਾਇਆ ਜਾ ਰਿਹਾ ਹੈਗਾ ਆ। ਅਸੀਂ ਆਪਣੇ ਵੱਲੋਂ ਇਹਨਾਂ ਦੇ ਇਹਨਾਂ ਦੇ ਇਸ ਉਦਮ ਉਪਰਾਲੇ ਦੀ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਅਹ, ਨਗਰਾਂ ਦੇ ਵਿੱਚ ਜਿਹੜੇ ਸੁੱਖ ਸੁਖੀ ਜਿਹੜੇ ਇਹੋ ਜਿਹੇ ਤਿਉਹਾਰ ਆ, ਸਮੂਹ ਨਗਰ ਨਿਵਾਸੀ, ਸਮੂਹ ਇਲਾਕਾ ਨਿਵਾਸੀ ਪੰਜਾਬ ਦੇ ਵਿੱਚ ਜਿਹੜੇ ਆ ਰਲ ਮਿਲ ਕੇ ਇਸੇ ਤਰ੍ਹਾਂ ਮਨਾਉਂਦੇ ਮਨਾਉਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।